ਸੋਸ਼ਲ ਮੀਡੀਆ ਦੇ ਉੱਤੇ ਨਾ ਇੱਕ BLB bacterial leaf blight ਦਾ ਬਾਹਲਾ ਰੌਲਾ ਜਿਹਾ ਪਿਆ ਪਿਆ, ਖਾਸ ਕਰਕੇ ਪੂਸਾ 44 ਵਾਲੇ ਖੇਤਾਂ ਦੇ ਵਿੱਚ ਆਮ ਕਰਕੇ। ਉੱਥੇ ਹੁਣ ਵੀਰ ਬਹੁਤ ਮੈਸੇਜ ਕਰੀ ਜਾਂਦੇ ਆ, ਬਾਈ ਸਾਡੇ ਵੀ ਪੱਤੇ ਨਾ ਜਿਹੜੇ ਉੱਤੋਂ ਐਦਾਂ ਹੋਈ ਜਾਂਦੇ ਆ, ਹਨਾ। ਤਾਂ ਇਹ ਵੀਰੇ BLB ਨਹੀਂ ਹੈਗਾ, ਇਹ ਗਿਊਟੇਸ਼ਨ ਕਰਕੇ ਆ। ਇਹ ਜਿਹੜਾ ਆਪਣਾ ਕਈ ਵਾਰੀ ਪਾਣੀ ਥੱਲੋਂ ਮਾੜਾ ਹੁੰਦਾ, ਸਾਲਟ ਹੁੰਦੇ ਆ, ਉਹ ਉੱਤੇ ਚਲੇ ਜਾਂਦੇ ਆ, ਇੱਥੇ ਟਿੱਪ ਤੇ ਆ ਕੇ ਤਾਂ ਟਿੱਪ ਬਰਨ ਹੋ ਜਾਂਦੀ ਆ। ਜਾਂ ਆਪਾਂ ਸਪਰੇਹਾਂ ਦੀ ਡੋਜ਼ ਜਿਹੜੇ ਵੀ ਫੰਗੀਸਾਈਡ ਕਰਦੇ ਆ, ਉਹਨਾਂ ਦੇ ਵਿੱਚ ਕਹਿੰਦੇ ਆ ਵੀ 200 ਲੀਟਰ ਪਾਣੀ ਲਾਉਣਾ, ਤਾਂ ਆਪਾਂ 100 ਲੀਟਰ ਦੇ ਵਿੱਚ ਹੀ ਨਿਬੇੜਾ ਨਿਬੇੜ ਦਿੰਦੇ ਆ, ਹਨਾ। 150 ਲੀਟਰ ਤਾਂ ਘੱਟੋ ਘੱਟ ਪਾਣੀ ਲੱਗੂਗਾ ਹੀ ਲੱਗੂਗਾ, ਤਾਂ ਕਿਉਂਕਿ ਸਪਰੇਅ ਦਾ ਵੀ ਮੈਕੈਨਿਜ਼ਮ ਹੁੰਦਾ ਬਈ, ਉਹਦੇ 'ਚ ਹਾਰਡ ਤੱਤ ਹੁੰਦੇ ਨੇ ਜਿਹੜੇ ਉਹ ਤੋਂ ਟਿਪ ਬਰਨਿੰਗ ਕਰ ਦਿੰਦੇ ਆ। ਕਈ ਵਾਰੀ NPK ਵੀ ਟਿਪ ਬਰਨਿੰਗ ਕਰ ਦਿੰਦੀ ਆ, ਹਨਾ। ਤਾਂ ਸਮਝੋ BACTERIAL LEAF BLIGHT ਕੀ ਹੋਊਗਾ, ਉਹ ਸਾਈਡਾਂ ਦੇ ਉੱਤੋਂ ਆਪਣੇ ਕੋਲੇ ਮੱਚੂਗਾ ਪੱਤਾ, ਤੇ ਉਹਦਾ ਹੱਲ ਹੈਗਾ ਬਈ, ਮੈਂ ਉੱਤੇ ਡੋਜ਼ ਵੀ ਲਿਖ ਦਿੰਦਾ, ਕੋਸਾਈਡ ਤੇ ਸਟ੍ਰੈਪਟੋਸਾਈਕਲਿਨ ਦੀਆਂ ਪੁੜੀਆਂ, ਉਹ ਹੱਲ ਆ ਉਹਦਾ। ਉਹ ਤੁਸੀਂ ਜਿੱਥੇ ਤੁਹਾਨੂੰ ਲੱਗਦਾ ਵੀ ਅਟੈਕ ਆ ਗਿਆ ਉੱਥੇ ਕਰ ਸਕਦੇ ਹੋ, ਹੋਰ ਉਹਦਾ ਕੋਈ ਇਲਾਜ ਨਹੀਂ, ਉਹ ਬੈਕਟੀਰੀਅਲ ਹੈ।